ਜੈਨ ਸਟੀਲੋ।
ਹਾਂਜੀ, ਜੈਨ ਸਟੀਲੋ 70 43,000 ਦੀ ਦੇ ਦਾਂਗੇ। ਟਾਇਰ ਚਾਰੇ ਨਵੇਂ ਜੀ।
ਹਾਂ,
1,25,000 ਰੁਪਏ ਦੇ ਦਾਂਗੇ।
ਘੱਟੋ ਘੱਟ 8 ਤੋਂ 10 ਆਲਟੋਆਂ ਦਾ ਸਟਾਕ ਆ, ਉਹ ਵੀ ਜਿਹੜੀਆਂ ਤੁਹਾਡੇ ਬਜਟ ਵਾਲੀਆਂ।
ਇਹ ਦੇ ਦਾਂਗੇ ਆਪਾਂ 1,35,000 ਦੀ। 1,65,000 ਰੁਪਏ ਦੀ ਆਪਾਂ ਕਾਰ ਦੇ ਦਾਂਗੇ SJT।
ਤੇ ਵੀਰੇ ਲੋਨ ਲੂਨ ਸਭ ਕੁਝ ਕਰਾ ਦਾਂਗੇ।
ਹਾਂਜੀ, ਲੋਨ ਸਾਰਿਆਂ ਦਾ ਹੋ ਜੂਗਾ।
ਤੇ ਮੇਰੇ ਭਰਾਵਾਂ ਦਾ ਜਿਨ੍ਹਾਂ ਦਾ ਸਿਬਲ ਘੱਟ ਆ ਉਹਨਾਂ ਦਾ ਵੀ ਕਰਾਵਾਂਗੇ, ਹੋ ਜਾਊਗਾ ਨਾ?
ਹੋ ਜੂਗਾ, ਹੋ ਜੂਗਾ। ਹਾਂਜੀ ਹਾਂਜੀ, 1,35,000 ਰੁਪਏ, 1.5 ਲੱਖ ਰੁਪਏ।
ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ। ਅੱਜ ਬਾਈ ਜਿਹੜੀ ਇਹ ਵੀਡੀਓ ਆਈ ਆ ਨਾ, ਇਹ ਵੀਡੀਓ ਦੇ ਲਈ ਤੁਸੀਂ ਤਾਂ ਕੀ, ਮੈਂ ਹੀ ਖੁਦ ਇੰਨਾ ਕੁ ਐਕਸਾਈਟਡ ਆ ਨਾ। ਪਹਿਲਾਂ ਤਾਂ ਮੇਰੇ ਸਾਰੇ ਭਰਾਵਾਂ ਦਾ ਸਵਾਗਤ ਆ ਮੇਰੇ ਚੈਨਲ Explorewithkv ਦੇ ਉੱਤੇ। ਤੇ ਜਿਹੜੇ ਮੇਰੇ ਨਵੇਂ ਭਰਾ ਆ ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਮੇਰਾ ਨਾਮ ਕੁਨਾਲ ਆ ਜੀ, ਤੇ ਆਪਣੇ ਚੈਨਲ ਦਾ ਨਾਮ Explorewithkv ਆ। ਤੇ ਇਸ ਚੈਨਲ ਦੇ ਉੱਤੇ ਸਿਰਫ ਯੂਜ਼ਡ ਕਾਰਾਂ ਦਿਖਾਈਆਂ ਜਾਂਦੀਆਂ, ਬਹੁਤ ਹੀ ਸੋਹਣੇ ਰੇਟ ਤੇ ਬਹੁਤ ਹੀ ਸੋਹਣੀ ਕੰਡੀਸ਼ਨ ਦੇ ਵਿੱਚ। ਇਹ ਜਿਹੜਾ ਮੈਂ ਲਫ਼ਜ਼ ਯੂਜ਼ ਕੀਤਾ ਨਾ ਵੀ ਬਹੁਤ ਹੀ ਸੋਹਣੇ ਰੇਟ, ਬਾਈ ਮੈਂ ਕਹਿੰਦਾ ਅੱਜ ਮੇਰੇ ਚੈਨਲ ਦੇ ਉੱਤੇ ਇਹ ਤੁਸੀਂ ਇੱਕ ਤਰੀਕੇ ਨਾਲ ਕਹਿ ਲਓ ਵੀ ਇਤਿਹਾਸ ਹੀ ਰਚਿਆ ਜਾਣਾ ਵਾ ਵੀ ਜਿਹੜਾ ਅੱਜ ਸਟਾਕ ਲੈ ਕੇ ਆਏ ਆ ਤੁਹਾਡੇ ਲਈ ਤੇ ਜਿਹੜੇ ਅੱਜ ਤੁਹਾਨੂੰ ਰੇਟ ਦੇਵਾਂਗੇ। ਜੇ ਮੈਂ ਗੱਲ ਕਰਾਂ ਨਾ ਸਟਾਰਟਿੰਗ ਦੀ, ਕੁੱਲ 43,000 ਤੋਂ ਗੱਡੀਆਂ ਸਟਾਰਟ। ਬਾਈ ਬਿਲਕੁਲ ਸਹੀ ਸੁਣਿਆ, ਚਾਹੇ ਬੈਕ ਕਰਕੇ ਸੁਣ ਲਿਓ, 43,000 ਤੋਂ ਅੱਜ ਗੱਡੀਆਂ ਦੇਵਾਂਗੇ ਤੁਹਾਨੂੰ। ਤੇ ਮੈਂ ਕਹਿੰਦਾ 7 ਸੀਟਰ ਇਨੋਵਾ ਵੀ ਅੱਜ ਤੁਹਾਨੂੰ ਇੰਨੇ ਕੁ ਘੈਂਟ ਰੇਟ ਤੇ ਦੇ ਦੇਣੀ ਵੀ ਤੁਸੀਂ ਕਹਿਣਾ ਵੀਰੇ ਨਜ਼ਾਰਾ ਆ ਗਿਆ। ਅੱਜ ਮੈਂ ਖੜਾ ਜੀ ਪਿੰਡ ਖੇੜੀ, ਸ਼ਹਿਰ ਲੁਧਿਆਣੇ ਦੇ ਬਿਲਕੁਲ ਨਾਲ ਆ, ਤੇ ਮਣੀ ਭਾਜੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਭਾਜੀ?
ਉਹ ਵਧੀਆ ਭਾਜੀ, ਬਹੁਤ ਵਧੀਆ ਭਾਜੀ।
ਤੇ ਵੀਰੇ ਮੈਨੂੰ ਇੱਕ ਵਾਰੀ ਇਹ ਦੱਸੋ ਵੀ ਆਪਣੇ ਕਾਰ ਬਾਜ਼ਾਰ ਦਾ ਨਾਮ ਕੀ ਆ ਤੇ ਇਹ ਐਗਜ਼ੈਕਟ ਲੋਕੇਸ਼ਨ ਕਿਹੜੀ ਆ?
ਕਾਰ ਬਾਜ਼ਾਰ ਦਾ ਨਾਮ Mani car Bazar ਆ ਜੀ, ਖੇੜੀ ਪਿੰਡ ਆ ਜੀ ਆਪਣਾ, ਓਮੈਕਸ ਦੀ ਬੈਕ ਸਾਈਡ ਪੈ ਜਾਂਦਾ ਜੀ।
ਠੀਕ ਹੈ। ਹਾਂ, ਤੇ ਬਾਕੀ ਬਾਈ ਡਿਸਕ੍ਰਿਪਸ਼ਨ ਦੇ ਨਾ ਵਿੱਚ ਮੈਂ ਲਿੰਕ ਪਾ ਦੂੰਗਾ ਤੁਹਾਨੂੰ ਉੱਥੋਂ ਦੀ ਸਾਰੀ ਲੋਕੇਸ਼ਨ ਦਾ ਪਤਾ ਲੱਗ ਜਾਣਾ।
ਹਾਂਜੀ
ਤੁਸੀਂ ਲਿੰਕ ਤੇ ਕਲਿੱਕ ਕਰਨਾ ਤੇ ਇੱਥੇ ਤੱਕ ਪਹੁੰਚ ਜਾਓਗੇ। ਹੁਣ ਇੱਕ ਚੀਜ਼ ਕਹੂੰਗਾ, ਇੱਕ ਵਾਰੀ ਕੈਮਰਾ ਘੁਮਾ ਕੇ ਸਟਾਕ ਦਿਖਾ ਦਿਓ ਵੀ ਕਿਹੜਾ ਸਟਾਕ ਤੁਹਾਡੇ ਲਈ ਅੱਜ ਲੈ ਕੇ ਆਏ ਆ। ਅੱਜ ਉਹਨਾਂ ਭਰਾਵਾਂ ਦੀ ਡਿਮਾਂਡ ਦੇ ਉੱਤੇ ਜਿਹੜੇ ਮੇਰੇ ਭਰਾ ਕਹਿੰਦੇ ਸਾਡਾ ਬਜਟ 2-2.25 ਲੱਖ ਰੁਪਏ ਆ, ਅੱਜ ਉਹਨਾਂ ਭਰਾਵਾਂ ਨੂੰ ਕਾਰਾਂ ਦੇਵਾਂਗੇ। ਪਿੰਡ ਖੇੜੀ ਖੜੇ ਆ ਅੱਜ, ਤੇ ਬਾਈ ਨਜ਼ਾਰਾ ਅੱਜ ਮੈਂ ਕਹਿੰਦਾ ਪੂਰਾ ਮਾਹੌਲ ਬੰਨਿਆ ਹੋਇਆ ਵਾ, ਕਾਰਾਂ ਸਾਰੀਆਂ ਤੁਹਾਡੇ ਲੈ ਕੇ ਆਇਆ। ਘੱਟੋ ਘੱਟ 8 ਤੋਂ 10 ਆਲਟੋਆਂ ਦਾ ਸਟਾਕ ਆ, ਉਹ ਵੀ ਜਿਹੜੀਆਂ ਤੁਹਾਡੇ ਬਜਟ ਵਾਲੀਆਂ। ਤੇ ਵੀਰੇ ਲੋਨ ਲੂਨ ਸਭ ਕੁਝ ਕਰਾ ਦਾਂਗੇ।
ਹਾਂਜੀ, ਲੋਨ ਸਾਰਿਆਂ ਦਾ ਹੋ ਜੂਗਾ ਜੀ।
ਤੇ ਮੇਰੇ ਭਰਾਵਾਂ ਦਾ ਜਿਨ੍ਹਾਂ ਦਾ ਸਿਬਲ ਘੱਟ ਆ ਉਹਨਾਂ ਦਾ ਵੀ ਕਰਾਵਾਂਗੇ, ਹੋ ਜਾਊਗਾ ਨਾ?
ਹੋ ਜੂਗਾ, ਹੋ ਜੂਗਾ ਜੀ। ਹਾਂਜੀ ਹਾਂਜੀ, ਕਰੋ ਕਰੋ।
ਕਰੀਏ ਸ਼ੁਰੂ ਫਿਰ। ਤੇ ਸਭ ਤੋਂ ਪਹਿਲਾਂ ਦਿਖਾਓ ਫਿਰ ਆਹ ਕਵੇਡੀ ਦਿਖਾ ਦਿਓ। ਦੱਸੋ ਵੀਰੇ ਕਿੰਨਾ ਮਾਡਲ ਹੈ ਇਹ?
2019 ਮਾਡਲ ਆ ਜੀ, ਸੈਕਿੰਡ ਓਨਰ ਆ ਜੀ, 2,60,000 ਰੁਪਏ ਜੀ।
ਹਾਂ, 2,60,000।
60,000।
ਲੋਨ ਕਰਾ ਦਾਂਗੇ ਵੀਰੇ?
ਲੋਨ ਹੋ ਜਾਊਗਾ ਜੀ।
ਲਓ ਵੀ ਮਿੱਤਰ ਪਿਆਰਿਓ, ਇੱਕ ਵਾਰੀ ਅੰਦਰੋਂ ਦੀ ਦੇਖੋ। ਅੱਜ ਬਾਈ ਐਂਡ ਤੱਕ ਬਣੇ ਰਹੋ। ਜਿਹੜੇ ਮੇਰੇ ਭਰਾ ਲਾਂਭੇ ਦੇ ਰਹੇ ਸੀ ਨਾ ਬਾਰ-ਬਾਰ ਵੀ ਵੀਰੇ ਰੇਟ ਨਹੀਂ ਆ ਰਹੇ, ਰੇਟ ਨਹੀਂ ਆ ਰਹੇ, ਅੱਜ ਬਾਈ ਰੇਟ ਹੀ ਆ ਗਏ ਆ
ਓਰੀਜਨਲ ਦੀ ਗਾਰੰਟੀ ਹੈ ਜੀ।
ਇਹਦੀ।
ਹਾਂਜੀ।
ਬਾਈ ਗੱਲ ਦੇਖੋ,
ਐਂਪ ਵੂਫਰ ਸਕਰੀਨ ਸਭ ਕੁਝ ਲੱਗਿਆ ਜੀ।
ਸਾਰਾ ਕੁਝ ਵਰਕਿੰਗ ਆ ਬਾਈ।
ਹਾਂਜੀ।
ਵੈਸੇ ਵੀ ਹੁਣ ਗਰਮੀਆਂ ਆ ਗਈਆਂ ਮੇਰਾ ਭਰਾ, ਜਿਹੜੇ ਮੇਰੇ ਭਰਾ ਘੱਟ ਬਜਟ 'ਚ ਲੱਭ ਰਹੇ ਸੀ ਨਾ, ਆਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਭਾਲ ਜਮਾ ਖਤਮ ਆ। ਮੈਂ ਤੁਹਾਨੂੰ ਗਾਰੰਟੀ ਦੇ ਰਿਹਾ ਵਾ ਇਸ ਚੀਜ਼ ਦੀ, ਠੀਕ ਆ। 2,60,000 ਆਲ ਓਰੀਜਨਲ ਦੀ ਗਾਰੰਟੀ, ਠੀਕ ਹੈ ਜੀ।
ਹਾਂਜੀ।
ਵੀਰੇ ਜਿਹੜੇ ਮੇਰੇ ਭਰਾ ਇਹ ਆਏ ਨਵੇਂ ਆਏ ਆ, ਉਹਨਾਂ ਨੂੰ ਇਹ ਦੱਸ ਦਿਓ ਇੰਜਨ ਗੇਅਰ ਪੱਖੋਂ ਆਪਾਂ ਕਿੱਦਾਂ ਜ਼ਿੰਮੇਵਾਰੀ ਆ ਪੂਰੀ?
ਫੁੱਲ ਗਾਰੰਟੀ ਹੋਊਗੀ ਜੀ ਆਪਣੀ। ਹਾਂਜੀ ਹਾਂਜੀ ਹਾਂਜੀ।
ਬਾਈ ਉਹੀ ਗੱਲ ਆ ਨਾ, ਇੱਕ ਤਾਂ ਜਿਹੜੇ ਚੈਨਲ ਆਪਣੇ ਤੇ ਆ ਗਈ ਨਾ ਵੀਡੀਓ, ਬਾਤ ਤਸੱਲੀ ਬਖਸ਼ੀ ਆ, ਕੋਈ ਲਾਂਭੇ ਵਾਲਾ ਕੰਮ ਨਹੀਂ ਬਾਈ ਆਪਾਂ ਕਰੀਦਾ। ਇਹ ਆ ਵੀ ਤੁਹਾਡੇ ਨਾਲ ਪਿਆਰ ਬਣਾਉਣਾ। ਉਹਦੇ ਬਾਅਦ ਵੀਰੇ ਆਹ
2008 ਮਾਡਲ ਆ ਜੀ, ਸੈਕਿੰਡ ਓਨਰ ਹੈ ਜੀ।
ਠੀਕ ਹੈ, ਜੈਨ ਸਟੀਲੋ।
ਇਹ ਆਪਾਂ ਦੇ, ਹਾਂਜੀ, ਜੈਨ ਸਟੀਲਰ 43,000 ਦੀ ਦੇ ਦਾਂਗੇ।
ਆ ਲਓ ਬਾਈ, ਆਹੀ ਮੈਂ ਤੋਹਫੇ ਦੀ ਸਟਾਰਟਿੰਗ ਦੇ ਵਿੱਚ ਹੀ ਗੱਲ ਕੀਤੀ ਸੀ ਜਿਹੜਾ ਤੁਹਾਨੂੰ ਦੱਸਿਆ ਸੀਗਾ ਵੀਰੇ। ਏਸੀ ਹੀਟਰ ਚੱਲਦਾ ਸਭ, ਸਭ ਕੁਝ ਵਰਕਿੰਗ ਆ।
ਓਕੇ, ਵਰਕਿੰਗ ਹੈ ਜੀ ਸਭ ਕੁਝ। ਹਾਂਜੀ ਹਾਂਜੀ।
ਦੇਖੋ ਬਾਈ 43,000 ਦੇ ਵਿੱਚ ਕੁੱਲ ਤੁਹਾਨੂੰ ਇਹ ਕਾਰ ਬਣਨੀ ਆ, ਨਾਲੇ ਬਾਈ ਬਲੈਕ ਰੰਗ। ਹੁਣ ਜਿਹੜੇ ਮੇਰੇ ਭਰਾ ਨੇ, ਮੈਂ ਕਹਿੰਦਾ ਇੰਨੇ ਕੁ ਪੈਸਿਆਂ ਦੇ ਵਿੱਚ ਅੱਜ ਕੱਲ੍ਹ ਵੀਰੇ ਸਾਈਕਲ ਆਂਦਾ ਵਾ, ਮੈਂ ਤੁਹਾਨੂੰ ਸਹੀ ਦੱਸਾਂ ਨਾ, ਇਲੈਕਟ੍ਰਿਕ ਸਾਈਕਲ ਕਹਿੰਦੇ ਜਿਹਨੂੰ, ਉਹ ਆਂਦਾ ਵਾ।
ਹਾਂਜੀ।
43,000 'ਚ ਤੁਹਾਨੂੰ ਇਹ ਵੀ ਕਾਰ ਮਿਲ ਜਾਣੀ। ਜਿਹੜੇ ਮੇਰੇ ਭਰਾ ਨੂੰ ਚਾਹੀਦੀ ਆ, ਕੈਸ਼ ਮਿਲਣੀ, ਕੈਸ਼ ਦੀ ਡੀਲ ਆ, ਦਵਾ ਦਵ ਗ੍ਰੈਬ ਕਰ ਲਿਓ।
ਹਾਂਜੀ, ਕੈਸ਼ ਮਿਲ ਜੂ।
43,000 ਦੇ ਵਿੱਚ ਕੁੱਲ ਕਾਰ। ਆਹਾ ਵੀਰੇ
2015 ਮਾਡਲ ਦੀ ਇਓਨ, ਸੈਕਿੰਡ ਓਨਰ ਹੈ ਜੀ, 1.5 ਲੱਖ ਰੁਪਏ ਜੀ।
ਵੀਰੇ ਦੇਖ ਲਓ, ਕਲੀਅਰ ਆ ਨਾ ਪੂਰਾ ਬਾਈ?
ਹਾਂਜੀ ਹਾਂਜੀ, ਕਲੀਅਰ ਹੈ ਜੀ। ਹਾਂਜੀ ਹਾਂਜੀ ਹਾਂਜੀ।
1,50,000। ਹੁਣ ਤੁਸੀਂ ਅੱਜ ਕਹੋਗੇ ਵੀ ਇਹ ਮਾਰਕੀਟ ਹਿੱਲਣ ਵਾਲਾ ਹੀ ਕੰਮ ਹੋ ਗਿਆ। ਤੁਸੀਂ ਇਹ ਹਿਸਾਬ ਲਾ ਲਓ ਵੀ 31 ਮਾਰਚ ਆ ਗਈ ਆ ਵੀ ਆਪਾਂ ਸਟਾਕ ਖਾਲੀ ਕਰਨਾ, ਠੀਕ ਹੈ ਜੀ।
ਖਾਲੀ ਕਰਨਾ ਜੀ।
ਆਹ ਗੱਲਬਾਤ ਆ, ਦੇਖੋ ਜਰਾ ਅੰਦਰੋਂ ਬਾਹਰੋਂ ਗੱਡੀ ਪੂਰੀ ਓਕੇ ਰਿਪੋਰਟ ਇੱਕ ਵਿੱਚ ਮਿਲੂਗੀ ਤੁਹਾਨੂੰ। ਇਹ ਕਾਰ ਪੈਟਰੋਲ ਦੀ ਕਾਰ ਆ।
ਹਾਂਜੀ, ਪੈਟਰੋਲ ਦੀ।
ਤੇ ਉਹਦੇ ਬਾਅਦ ਇੱਕ ਆ i20।
i20 2011 model, first owner ਹੈ ਜੀ। ਇਹ ਤੁਹਾਨੂੰ ਦੇ ਦਾਂਗੇ 2,10,000 ਰੁਪਏ।
<laughs> ਬਾਈ ਆਹ ਚੈੱਕ ਕਰ ਲਿਓ, ਅੰਦਰੋਂ ਵੀ ਤੁਹਾਨੂੰ ਦਿਖਾਈ ਦਿੰਨੇ।
ਲਾਈਟ ਟਾਇਰ ਨਵੇਂ ਲੱਗੇ ਆ ਜੀ।
ਡੀਜ਼ਲ ਆ ਵੀਰੇ?
ਡੀਜ਼ਲ, ਡੀਜ਼ਲ।
ਡੀਜ਼ਲ ਦੀ ਕਾਰ ਆ। ਅਲਾਈ ਟਾਇਰ ਸੋਹਣੇ ਲੱਗੇ ਹੋਏ, ਮੈਂ ਕਹਿੰਦਾ ਅਲਾਈ ਟਾਇਰ 50-60 ਹਜ਼ਾਰ ਦੇ ਹੋਣੇ, ਠੀਕ ਹੈ ਜੀ।
ਹਾਂਜੀ ਹਾਂਜੀ।
ਮੇਰਾ ਭਰਾ ਅੰਦਰੋਂ ਦੀ ਇੰਟੀਰੀਅਰ ਬਾਈ, ਇੰਜਨ ਗੇਅਰ ਦੀ ਪੂਰੀ ਓਕੇ ਕਾਰ ਮਿਲੂਗੀ।
ਓਕੇ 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 ਜੀ।
ਹੁਣ ਇਹ ਨਾ ਕਿ ਉਹ ਕਈ ਵਾਰੀ ਨਾ ਮੇਰੇ ਭਰਾ ਕਹਿ ਦਿੰਦੇ ਵੀ ਵੀਰੇ ਰੇਟ ਸਸਤੇ ਤੇ ਤੁਹਾਡੀ ਕੰਡੀਸ਼ਨ।
ਨਹੀਂ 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 ਨਹੀਂ, ਇੰਜਣ ਗੇਅਰ ਦੀ ਗਾਰੰਟੀ ਹੋਊਗੀ ਜੀ।
ਹਾਂ, ਇੰਜਨ ਗੇਅਰ ਦੀ ਗਾਰੰਟੀ, ਲੱਗੀ ਵੱਜੀ ਦੀ ਵੀ ਗਾਰੰਟੀ ਆ, ਉਹ ਤਾਂ ਤੁਹਾਨੂੰ ਪਤਾ ਹੀ ਆ।
ਜੀ ਲੱਗੀ ਵੱਜੀ ਦੀ ਗਾਰੰਟੀ ਹੋਊ। ਹਾਂਜੀ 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 ਹਾਂਜੀ।
ਆਪਣੇ ਚੈਨਲ ਤੇ ਜੇ ਵੀਡੀਓ ਆ ਗਈ ਨਾ, ਬਸ ਤਸੱਲੀ ਬਖਸ਼ੀ ਕੰਮ ਆ। ਉਹਦੇ ਬਾਅਦ ਵੀਰੇ ਆਹ
2012 ਮਾਡਲ ਆ ਜੀ i20, ਇਹ ਥਰਡ ਓਨਰ ਆ ਜੀ।
ਠੀਕ ਹੈ,
ਇਹ ਆਪਾਂ ਤੁਹਾਨੂੰ ਦੇ ਦਾਂਗੇ 1,75,000 ਰੁਪਏ ਦੀ, ਲੱਗੀ ਵੱਜੀ ਦੀ ਇੰਜਣ ਦੀ ਫੁੱਲ ਗਾਰੰਟੀ ਲਿਖ ਕੇ ਦੇਵਾਂਗੇ।
ਲਿਖ ਕੇ ਬਾਈ 1,75,000 ਹੈ।
ਹਾਂ, ਲਿਖ ਕੇ ਲੈ ਲਓ। ਹਾਂਜੀ,
ਦੇਖੋ ਬਾਈ, ਇਹਨੂੰ ਕਹਿੰਦੇ ਨਾ ਫੇਰ ਸੋਹਣੇ ਰੇਟ। ਬਾਈ ਹੁਣ ਦਵਾ ਦਵਾ ਪਹੁੰਚ ਜਿਓ, ਸਕਰੀਨ ਤੇ ਮੈਂ ਨੰਬਰ ਪਾਏ ਹੋਏ ਆ। ਪਿੰਡ ਖੇੜੀ ਖੜੇ ਆ ਇਸ ਟਾਈਮ ਤੇ ਡੀਜ਼ਲ ਦੀ ਕਾਰ ਹੈ ਵੀ, ਡੀਜ਼ਲ ਦੀ ਕਾਰ ਆ, ਲੱਗੀ ਵੱਜੀ ਦੀ ਫੁੱਲ ਜ਼ਿੰਮੇਵਾਰੀ ਆ।
ਡੀਜ਼ਲ, ਡੀਜ਼ਲ।
ਕੋਈ ਇਹੋ ਜਿਹਾ ਕੰਮ ਨਹੀਂ ਆ ਵੀ ਤੁਹਾਨੂੰ ਗੱਡੀ ਦੇਤੀ ਤੇ ਬਾਅਦ ਚ ਗਲੋਂ ਦੀ ਆਪਾਂ ਉਹ ਲਾ ਲਿਆ, ਉਹ ਕੋਈ ਕੰਮ ਨਹੀਂ ਆ ਵੀਰੇ। ਹੁਣ ਦੇ ਨਹੀਂ ਵੀਰੇ, ਕਦੋਂ ਦਾ ਆਪਣਾ ਕਾਰ ਬਾਜ਼ਾਰ ਇੱਥੇ ਖੇੜੀ?
ਇੱਥੇ ਹੋ ਗਈ ਆਪਾਂ 6 ਸਾਲ, 6 ਸਾਲ ਹੋ ਗਏ।
6 ਸਾਲ ਹੋ ਗਏ, 6 ਸਾਲ ਹੋ ਗਏ ਆ। ਮੈਂ ਕਹਿੰਦਾ ਮਾਲਕ ਮਿਹਰ ਕਰੇ, ਆਪਣੀ ਪਹਿਲੀ ਵੀਡੀਓ ਆ, ਜਿਹੜੇ ਮੇਰੇ ਭਰਾਵਾਂ ਦੀਆਂ ਅੱਜ ਡਿਮਾਂਡਾਂ ਪੂਰੀਆਂ ਆਪਾਂ ਕਰਾਤੀਆਂ ਨਾ ਭਰਾਵਾਂ ਨੇ। ਬਸ ਹੁਣ ਪਿਆਰ ਦੇਣਾ ਤੁਹਾਡੀ ਜ਼ਿੰਮੇਵਾਰੀ ਆ ਬਾਈ। ਸਾਡਾ ਕੰਮ ਹੁੰਦਾ ਚੰਗੀ ਚੀਜ਼ ਨੂੰ ਤੁਹਾਡੇ ਮੂਹਰੇ ਲੈ ਕੇ ਆਉਣਾ ਤੇ ਤੁਹਾਡਾ ਕੰਮ ਹੁੰਦਾ ਵਾ ਸਪੋਰਟ ਕਰਨਾ ਉਸ ਚੀਜ਼ ਨੂੰ। ਹੁਣ ਸਪੋਰਟ ਤੁਹਾਡੀ ਜ਼ਿੰਮੇਵਾਰੀ ਆ, ਮੈਂ ਇਹ ਤਾਂ ਤੁਹਾਨੂੰ ਦੱਸਤਾ। ਆਹ ਦੱਸੋ।
2015 ਮਾਡਲ, ਫਸਟ ਓਨਰ, K10, 2,55,000 ਰੁਪਏ।
ਰੇਟ ਹੀ ਚੱਕੋ 2,55,000।
ਹਾਂਜੀ,
ਆਓ ਫੇਰ ਬਸ ਵੀਰੇ, ਮੇਨ ਆਹੀ ਗੱਲ ਆ, ਇਹੀ ਗੱਲਬਾਤ ਹੁੰਦੀ ਆ।
ਇਹ ਬਸ ਇੱਕ ਪਿਆਰ ਹੀ ਵਧਾਉਣਾ ਜੀ ਆਪਾਂ। ਹਾਂ,
ਦੇਖੋ ਜਰਾ
ਕਾਰ ਦੀ ਲੱਗੀ ਵੱਜੀ ਦੀ, ਇੰਜਣ ਗੇਅਰ ਦੀ ਫੇਰ ਮੈਂ ਕਹਿ ਰਿਹਾ ਫੁੱਲ ਗਾਰੰਟੀ ਹੋਊਗੀ।
ਵੀ ਕੋਈ ਲਾਂਭੇ ਵਾਲਾ ਕੰਮ ਨਹੀਂ ਆ ਬਾਈ।
ਹਾਂ, ਲਾਂਭੇ ਵਾਲਾ ਕੰਮ ਨਹੀਂ ਹੋਊਗਾ।
ਦੇਖ ਲਓ ਹੁਣ ਮੇਰੇ ਭਰਾ, ਦਵਾ ਦਵ ਜੋ ਵੀ ਤੁਹਾਡੇ ਤੋਂ ਹੈ, ਚਾਹੇ ਮੋਟਰਸਾਈਕਲ ਤੇ ਹੋ ਤੇ ਚਾਹੇ ਕਿਸੇ ਗੱਡੀ ਤੇ ਹੋ। ਅੱਛਾ, ਜੇ ਕਿਸੇ ਮੇਰੇ ਭਰਾ ਨੇ ਐਕਸਚੇਂਜ ਕਰਾਣੀ ਆ, ਹੋ ਜੂਗੀ?
ਕੋਈ ਨਹੀਂ, ਹੋ ਜੂਗਾ ਜੀ। ਹਾਂਜੀ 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 ਹਾਂਜੀ, ਕੱਟ ਲਾਂਗੇ।
ਕੱਟ ਵੀ ਲਓਗੇ ਹਨਾ ਵਿੱਚ? ਜੇ ਕਿਸੇ ਭਰਾ ਦੀ ਕੋਈ ਕਾਰ ਹੈਗੀ ਆ, ਇੰਜਣ ਗੇਅਰ ਦੀ ਸਾਫ਼ ਆ, ਲੱਗੀ ਵੱਜੀ ਨਹੀਂ ਆ, ਉਹ ਆ ਜਾਓ ਬਾਈ ਹੁਣ ਤਾਂ ਤੁਹਾਡੀ ਕਾਰ ਐਕਸਚੇਂਜ ਵੀ ਕਰ ਦਿਆਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਆਹਾ
2011 ਮਾਡਲ, ਸੈਕਿੰਡ ਓਨਰ ਜੀ, 2,75,000 ਰੁਪਏ।
ਤੇ
20,000 ਕਾਲ ਰਿਕਾਰਡ, ਕੰਪਨੀ ਰਿਕਾਰਡ ਚੱਲੀ ਹੋਈ।
ਕੰਪਨੀ ਰਿਕਾਰਡ ਨਾ ਵੀਰੇ, ਦੇਖ 24,000 ਚੱਲੀ ਹੋਈ।
ਹਾਂਜੀ ਹਾਂਜੀ, 24,000, ਸੈਕਿੰਡ ਓਨਰ, ਇੰਸ਼ੋਰੈਂਸ ਫੁੱਲ ਸਾਲ ਦੀ ਪਈ ਹੈ ਜੀ।
ਲਓ ਬਾਈ, ਇੱਕ ਚੀਜ਼ ਨੋਟ ਕਰਿਓ ਬਾਈ, ਹਰੇਕ ਗੱਡੀ ਦੀ ਨਾ ਪ੍ਰੋਪਰ ਡਿਟੇਲ, ਮਤਲਬ ਕਿ ਇਹ ਨਹੀਂ ਆ ਜਿਹੜੀ ਕਾਰ ਸੈਕਿੰਡ ਓਨਰ ਹੈਗੀ ਆ ਤਾਂ ਹੈਗੀ ਆ ਬਾਈ। ਹੁਣ ਤੁਹਾਨੂੰ ਰੇਟ ਹੀ ਆਪਾਂ ਇਹੋ ਜਿਹੇ ਦੇਣੇ ਆ ਵੀ ਤੁਸੀਂ ਕਹੋਗੇ ਵੀ ਵੀਰੇ ਵਾਕਈ ਸਹੀ ਗੱਲ ਆ, ਤੁਸੀਂ ਗਰਮੀਆਂ ਦਾ ਸਾਨੂੰ ਤੋਹਫਾ ਹੀ ਦੇਤਾ। ਇਹ ਵੀਡੀਓ ਦੇ ਥੰਬਨੇਲ 'ਚ ਮੈਂ ਜ਼ਰੂਰ ਇਹ ਲਾਈਨ ਪਾਉਂਗਾ ਵੀ ਗਰਮੀਆਂ ਦੇ ਤੋਹਫੇ ਹੀ ਲੈ ਕੇ ਆਏ ਆ ਤੁਹਾਡੇ ਲਈ, ਠੀਕ ਹੈ ਜੀ। ਤੇ ਉਹਦੇ ਬਾਅਦ ਆਲਟੋ ਫੇਰ
2008 ਮਾਡਲ, 29 ਤੱਕ ਪਾਸ ਜੀ।
29 ਤੱਕ ਪਾਸ ਵੀ, ਠੀਕ ਹੈ।
ਹਾਂਜੀ ਹਾਂਜੀ, ਇਹ ਦੇ ਦਾਂਗੇ ਆਪਾਂ 1,35,000 ਰੁਪਏ।
1,35,000। ਦੇਖੋ ਬਾਈ ਯਾਰ ਅੰਦਰੋਂ ਦੀ ਹੈ ਕਿ ਨਹੀਂ। ਅੱਜ ਫੇਰ ਭਾਗਾਂ ਵਾਲਾ ਦਿਨ ਜੇ ਤੁਸੀਂ ਵੀਡੀਓ ਦੇਖਦੇ ਪਏ ਹੋ।
LXI,
LXI ਆ ਗਈ ਆ, ਪੈਟਰੋਲ ਦੀ ਕਾਰ ਆ। ਬਸ ਹੁਣ ਬਾਈ ਦਵਾ ਦਵ ਨਾ ਆ ਜਿਓ ਮੇਰਾ ਭਰਾ, ਇੰਨੀ ਕੀ ਬੇਨਤੀ ਆ। ਖੇੜੀ ਪਿੰਡ ਆਪਾਂ ਖੜੇ, ਬਾਰ-ਬਾਰ ਦੱਸ ਰਹੇ ਆ, ਕਈ ਮੇਰੇ ਭਰਾ ਨਾ ਵੀਡੀਓ ਸਕਿੱਪ ਕਰਕੇ ਆਉਂਦੇ ਆ। 1 ਲੱਖ ਤੇ ਕਿੰਨਾ ਦੱਸਿਆ ਇਹਦਾ?
1,35,000।
1,35,000 ਦੀ ਕਾਰ। ਆਹਾ ਵੀਰੇ
2012 ਮਾਡਲ ਦੀ, 20,000 ਕੰਪਨੀ ਰਿਕਾਰਡ ਚੱਲੀ, ਔਨ ਰਿਕਾਰਡ।
ਰਿਕਾਰਡ ਨਾ, ਠੀਕ ਹੈ।
ਹਾਂਜੀ, ਸਾਲ ਦੀ ਇੰਸ਼ੋਰੈਂਸ ਫੁੱਲ, ਫਸਟ ਓਨਰ, ਆਪਾਂ ਨੂੰ 2,05,000 ਰੁਪਏ ਦੀ ਦੇ ਦਾਂਗੇ।
ਹਾਂ,
5000।
2,05,000। ਹੁਣ ਬਾਈ ਜਿਹੜੀ ਚੀਜ਼ ਤੁਹਾਨੂੰ ਇਹ ਦੱਸ ਰਹੇ ਨਾ ਵੀ ਚੱਲੀ ਕਿੰਨੀ ਆ, ਉਹ ਵੀ ਨੋਟ ਕਰ ਲਿਓ ਨਾਲ ਦੀ ਨਾਲ। ਤੇ ਬਾਕੀ ਬਾਈ ਜਿਹੜਾ ਇਹ ਕਿਸੇ ਭਰਾ ਨੇ ਆਪਣਾ ਬੰਦਾ ਕੋਈ ਨਾਲ ਲੈ ਕੇ ਆਉਣਾ, ਦਿਖਾਣੀ ਦਿਖਾਉਣੀ ਹੋਵੇ, ਨਿਸ਼ਚਿੰਤ ਹੋ ਕੇ ਆਇਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਨਹੀਂ, ਚੈੱਕ ਕਰਾਓ, ਬੇਚੈਨ ਤੋਂ ਕਿ ਕਰਾਓ।
ਜਿੱਥੋਂ ਮਰਜ਼ੀ ਚੈੱਕ ਕਰਾ ਕੇ ਫੇਰ ਕਾਰ ਲੈ ਕੇ ਜਾਇਓ। ਰੇਟ ਤੁਹਾਨੂੰ ਦੱਸਤਾ ਵਾ। ਆਹਾ ਵੀਰੇ
2011 ਮਾਡਲ, ਫਸਟ ਓਨਰ ਜੀ, 1,95,000 ਰੁਪਏ।
<laughs> ਬਾਈ ਇਹ ਫਸਟ ਓਨਰ ਦੀ ਰੇਟ ਆ, ਤੁਸੀਂ ਸਹੀ ਸੁਣ ਰਹੇ ਹੋ ਬਿਲਕੁਲ ਮੇਰਾ ਭਰਾ। ਇਹਨਾਂ ਚੀਜ਼ਾਂ ਦੇ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਹੁੰਦਾ ਵੀ ਉਹਨਾਂ ਭਰਾਵਾਂ ਤੱਕ ਇਹ ਵੀਡੀਓ ਜ਼ਰੂਰ ਜਾਣੀ ਚਾਹੀਦੀ ਆ ਜਿਹੜੇ ਮੇਰੇ ਭਰਾ ਚੰਗੀਆਂ ਕਾਰਾਂ ਸਸਤੇ ਰੇਟ ਦੇ ਵਿੱਚ ਲੱਭ ਰਹੇ ਸੀਗੇ। ਸਾਡਾ ਕੰਮ ਆ ਤੁਹਾਡੇ ਮੂਹਰੇ ਵਧੀਆ ਚੀਜ਼ ਨੂੰ ਪ੍ਰੈਜ਼ੈਂਟ ਕਰਨਾ ਤੇ ਤੁਹਾਡਾ ਕੰਮ ਆ ਸਪੋਰਟ ਕਰਨਾ। ਬਾਈ ਅੰਦਰੋਂ ਚੈੱਕ ਕਰ ਲਓ ਕਾਰ, ਬਹੁਤ ਹੀ ਜੈਨੂਅਨ ਕੰਡੀਸ਼ਨ ਜਿਹਨੂੰ ਕਹਿੰਦੇ ਆ ਉਹ ਆ। ਨਾਲੇ ਬਾਈ ਸਾਰੀਆਂ ਪੰਜਾਬ ਨੰਬਰ ਦੀਆਂ ਹੀ ਆ ਨਾ,
ਪੰਜਾਬ ਪੰਜਾਬ, ਆਪਾਂ ਨੂੰ ਬਾਹਰਲਾ ਨੰਬਰ ਬਹੁਤ ਘੱਟ ਹੈ।
ਬਾਹਰਲਾ ਨੰਬਰ ਹੀ ਹੈ ਨਹੀਂ। ਤੁਹਾਨੂੰ ਇਹ ਕੋਈ ਪਲਟੀ ਨਹੀਂ ਕਰਾਉਣਾ ਪੈਣਾ ਵੀ ਦਿੱਲੀ ਆ ਹਰਿਆਣੇ ਵਾਲਾ ਪੰਜਾਬ 'ਚ ਕਰਾਉਣਾ ਪਵੇ, ਉਹ ਚੱਕਰ ਹੀ ਖਤਮ ਆ। ਆਹਾ
ਏਓਨ 2012 ਜੀ, 1,60,000 ਰੁਪਏ।
<laughs> ਇਹਦਾ ਓਨਰ ਕਿੰਨਾ ਵਾ?
ਇਹ ਓਨਰ ਸਾਡਾ ਜੀ, ਪਰ ਇੰਜਣ ਗੇਅਰ ਦੀ ਲੱਗੀ ਵੱਜੀ ਦੀ ਫੁੱਲ ਗਾਰੰਟੀ ਹੋਊਗੀ।
ਅੱਛਾ, ਓਨਰ ਤੁਹਾਡਾ। ਬਾਈ ਇੰਨੇ ਕੁ 'ਚ ਆਉਂਦਾ ਕੀ ਆ?
ਹਾਂਜੀ, ਬਹੁਤ ਨਵੀਂ ਕਾਰ ਹੈ ਜੀ। ਹਾਂਜੀ,
1,60,000 ਹੈ ਨਾ? 1,60,000 ਦੇ ਵਿੱਚ ਕੁੱਲ ਇੰਜਣ ਗੇਅਰ ਪੂਰੀ ਤਸੱਲੀ, ਕੋਈ ਚਿੰਤਾ ਨਾ ਕਰਿਓ। ਅੱਛਾ, ਇੱਕ ਚੀਜ਼ ਦੱਸੋ, ਜਿੱਦਾਂ ਕਈ ਕਾਰਾਂ ਜਿਹੜੀਆਂ ਹੋਣਗੀਆਂ ਲੋਨ ਵਾਲੀਆਂ, ਉਹ ਕਿਹੜੀਆਂ ਕਿਹੜੀਆਂ ਜਿਨ੍ਹਾਂ ਤੇ ਨਹੀਂ ਹੋਣਾ?
ਲਗਭਗ ਸਾਰੀ ਕਾਰਾਂ ਦੇ ਲੋਨ ਕਰਾ ਦਾਂਗੇ ਜੀ। ਹਾਂਜੀ ਹਾਂਜੀ ਹਾਂਜੀ,
ਕਰਾ ਦਾਂਗੇ ਨਾ? ਆਹ ਵੀ ਚੀਜ਼ ਨੋਟ ਕਰਿਓ ਵੀ ਤੁਹਾਨੂੰ ਰੇਟ ਕਿੰਨਾ ਕੁ ਦੇਤਾ। ਮੇਰੇ ਖਿਆਲ ਨਾਲ ਜਿਹੜਾ ਮੇਰਾ ਭਰਾ ਹੋਊਗਾ, ਕਿਸ਼ਤ ਹੀ ਬੜੀ ਛੋਟੀ ਬਣਨੀ ਆ ਲੋਨ ਜੇ ਕਰਾਵਾਂਗੇ 4-5 ਹਜ਼ਾਰ ਦੀ ਕਿਸ਼ਤ ਤੇ।
ਬਹੁਤ 4-5 ਹਜ਼ਾਰ ਰੁਪਏ ਜੀ। ਹਾਂਜੀ ਹਾਂਜੀ ਹਾਂਜੀ।
ਇਹ ਸੱਚਾਈ ਆ ਬਾਈ। ਹੁਣ ਮੈਂ ਬਸ ਇਹੀ ਕਹੂੰਗਾ, ਜਿਹੜਾ ਮੈਂ ਐਡਰੈਸ ਪਾਇਆ ਹੋਇਆ, ਜਿਹੜੇ ਮੈਂ ਨੰਬਰ ਪਾਏ ਹੋਏ, ਵੀਰੇ ਮਣੀ ਵੀਰੇ ਫੋਨ ਸਾਰਿਆਂ ਦੇ ਚੱਕਣੇ ਆਪਾਂ, ਜਿਹੜੇ ਮੇਰੇ ਭਰਾ ਨਾਰਾਜ਼ ਨਹੀਂ ਹੋਣਾ ਚਾਹੀਦਾ।
ਨਹੀਂ ਨਹੀਂ, ਫੋਨ ਸਾਰੇ ਚੱਕਾਂਗੇ ਜੀ। ਹਾਂਜੀ, ਨਹੀਂ ਨਹੀਂ, ਕੋਈ ਨਾਰਾਜ਼ ਨਹੀਂ ਹੋਊਗੀ।
ਮੈਨੂੰ ਵੀਡੀਓ ਤੇ ਇਹ ਨਹੀਂ ਕਮੈਂਟ ਆਣੇ ਤੇ ਮਣੀ ਭਰਾ ਨੇ ਫੋਨ ਨਹੀਂ ਚੱਕਿਆ।
ਨਹੀਂ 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 ਨਹੀਂ, ਫੋਨ ਹਰ ਇੱਕ ਦੇ ਚੱਕਾਂਗੇ ਜੀ।
ਠੀਕ ਆ, ਲੋਨ ਵੀ ਹੋ ਜਾਊਗਾ ਬਾਈ, ਬਸ ਆ ਜਿਓ। ਆਹਾ
2009 ਮਾਡਲ ਜੀ, 29 ਤੱਕਰ ਪਾਸ, ਸੈਕਿੰਡ ਓਨਰ।
ਅੱਛਾ,
ਇਹ ਆਪਾਂ ਦੇ ਦਾਂਗੇ ਤੁਹਾਨੂੰ 1,70,000 ਰੁਪਏ।
ਆ ਜਾਓ, ਗੇੜਾ ਕਰਾ ਹੀ ਦਵਾਂ। ਦੇਖ ਲਓ ਬਾਈ, ਅੱਜ ਤੁਹਾਨੂੰ ਕਾਰਾਂ ਮੈਂ ਕਹਿੰਦਾ ਐਕਟਿਵਾ ਦੇ ਰੇਟ ਤੇ ਮਿਲਦੀਆਂ ਪਈਆਂ ਵਾ। ਜਿਹੜੇ ਰੇਟ ਦੇ ਵਿੱਚ ਅੱਜ ਕੱਲ੍ਹ ਇਲੈਕਟ੍ਰੋਨਿਕ ਐਕਟਿਵਾ ਆਉਂਦੀਆਂ ਨਾ, ਉਹਨਾਂ ਰੇਟਾਂ ਦੇ ਉੱਤੇ ਕਾਰਾਂ ਨਹੀਂ। ਦੇਖ ਲਓ, ਪੈਟਰੋਲ ਦੀਆਂ ਜ਼ਿਆਦਾਤਰ ਕਾਰਾਂ ਹਾਲੇ ਤੱਕ ਦਿਖਾਈਆਂ, ਡੀਜ਼ਲ ਵੀ ਦਿਖਾਉਂਦੇ ਆ ਹਾਲੇ, ਹਨਾ।
ਹਾਂਜੀ,
ਇਹਦਾ ਰੇਟ ਦੱਸਿਆ ਆਪਾਂ 1 ਲੱਖ ਤੇ 70,000 ਰੁਪਏ।
70,000।
ਤੇ ਉਹਦੇ ਬਾਅਦ ਵੀਰੇ ਆਹ ਡਿਜ਼ਾਇਰ।
2010/11 ਜੀ, ਸੈਕਿੰਡ ਓਨਰ, 55,000 ਕੰਪਨੀ ਰਿਕਾਰਡ ਚੱਲੀ ਹੋਈ।
ਠੀਕ ਹੈ, ਠੀਕ ਹੈ।
ਆਪਾਂ ਤੁਹਾਨੂੰ ਦੇ ਦਾਂਗੇ 2,05,000 ਰੁਪਏ ਦੀ, ਪੈਟਰੋਲ।
ਅੱਛਾ, ਪੈਟਰੋਲ ਹੈ।
ਹਾਂਜੀ ਹਾਂਜੀ, ਪੈਟਰੋਲ,
2,05,000 ਬਾਈ, ਆ ਜਿਓ ਬਸ ਦਵਾ ਦਵ, ਮੈਂ ਇਹੀ ਕਹਿਣਾ ਪੈਟਰੋਲ।
ਸਾਰੀ ਓਰੀਜਨਲ ਕਾਰ।
ਅੱਛਾ, ਦੇਖੋ ਜਰਾ ਬਾਈ, ਕਾਲ ਕਰ ਲਓ ਬਾਈ, ਸਕਰੀਨ ਤੇ ਨੰਬਰ ਪਾਏ ਹੋਏ।
ਹਾਂਜੀ, ਪੂਰੀ ਨਵੀਂ।
ਹੋਰ ਤਾਂ ਮੈਂ ਤਾਰੀਫਾਂ ਨਾ ਫਿਰ ਆ ਬਣਦੀਆਂ ਨਾ ਫਿਰ ਕਰਨ ਨੂੰ, ਤੁਸੀਂ ਕਹੋਗੇ ਵੀ ਵੀਰਾ ਜ਼ਿਆਦਾ ਤਾਰੀਫ ਕਰ ਰਿਹਾ ਵਾ। ਬਾਈ ਵਾਕਈ ਸਹੀ ਗੱਲ ਆ, ਇਹ ਜਿਹੇ ਰੇਟ ਬਹੁਤ ਰੇਅਰ ਨੇ ਮਾਰਕੀਟ ਦੇ ਵਿੱਚ, ਬਹੁਤ ਰੇਅਰ। ਵੀ ਜਿਹੜੇ ਭਰਾ ਆਪਣੇ ਘੱਟ ਮਾਰਜਨ ਦੇ ਉੱਤੇ ਕੰਮ ਕਰਦੇ ਆ ਨਾ, ਤੁਹਾਡਾ ਫਰਜ਼ ਬਣਦਾ ਉਹਨਾਂ ਨੂੰ ਹੋਰ ਅੱਗੇ ਦੀ ਅੱਗੇ ਲਿਆਉਣਾ, ਠੀਕ ਹੈ ਜੀ, ਤਾਂ ਕਿ ਇਹ ਸਟਾਕ ਚੇਂਜ ਹੋਵੇ, ਆਪਾਂ ਫੇਰ ਗੇੜਾ ਮਾਰੀਏ।
ਹਾਂਜੀ ਹਾਂਜੀ, 5,000 ਦੀ ਪੈਟਰੋਲ ਦੀ।
2 ਲੱਖ ਤੇ 5,000 ਪੈਟਰੋਲ ਦੀ ਕਾਰ। ਆਹਾ ਵੀਰੇ।
2013 ਮਾਡਲ ਆ ਜੀ, ਸੈਕਿੰਡ ਓਨਰ ਆ ਜੀ, NOC ਸਮੇਤ ਆ ਜੀ।
ਠੀਕ ਹੈ ਵੀਰੇ। ਤੇ ਹੈ ਕਿਹੜੀ ਮਰਸੀਡੀਜ਼?
ਮਰਸੀ 250। ਹਾਂਜੀ ਹਾਂਜੀ ਜੀ।
250D। ਠੀਕ ਹੈ, ਦੇਖੋ ਬਾਈ ਲਗਜ਼ਰੀ ਸੈਗਮੈਂਟ ਆ ਗਿਆ। ਹੁਣ ਇਹ ਵੀ ਫੇਰ ਅੱਤ ਕਰਾ ਦੇਣੀ ਆ
ਇਹ ਹੈਗੀ ਆਪਾਂ ਨੂੰ ਮਿਲ ਜੂਗੀ 6,70,000 ਰੁਪਏ ਦੀ।
6,70,000 ਦੀ। ਦੇਖ ਲਓ ਵੀਰੇ, ਇਹਦਾ ਲੋਨ ਹੋ ਜੂਗਾ ਨਾ ਇਹਦਾ ਵੀ?
ਨਹੀਂ ਨਹੀਂ, ਓਕੇ ਜੀ। ਹਾਂਜੀ ਹਾਂਜੀ, ਹੋ ਜੂਗੀ।
ਲਓ ਫੇਰ ਹੁਣ ਤੁਹਾਡਾ ਜਿਹੜੇ ਮੇਰੇ ਭਰਾਵਾਂ ਦਾ ਲਗਜ਼ਰੀ ਗੱਡੀ ਲੈਣ ਦਾ ਵੀ ਸੀਗਾ ਨਾ ਮਨ ਵੀ ਰੇਟ ਨਹੀਂ ਚੱਜ ਦਾ ਮਿਲਦਾ ਪਿਆ ਸੀ, ਰੇਟ ਅੱਜ ਤੁਹਾਨੂੰ ਦੇਤਾ, ਬਸ ਦਵਾ ਦਵ ਆ ਜਿਓ। ਆਹਾ ਵੀਰੇ।
ਅਟਿਓਸ 2015 ਮਾਡਲ, ਫਸਟ ਓਨਰ ਜੀ। ਇਹ ਆਪਾਂ ਦੇ 3,95,000 ਦੀ।
<laughs> ਐਟੀਓਸ ਦੀ ਤਾਂ ਮੇਰੇ ਭਰਾ ਇੰਨੀ ਡਿਮਾਂਡ ਕਰਦੇ ਪਏ ਸੀ ਨਾ, 3,95,000 ਦੱਸ ਰਹੇ ਹੋ ਨਾ।
ਹਾਂਜੀ,
ਦੇਖੋ ਬਾਈ, ਐਟੀਓਸ ਆ ਲੀਵਾ ਨਹੀਂ ਹੈਗੀ, ਡਿੱਕੀ ਵਾਲੀ ਕਾਰ ਆ। ਜਿਹੜੇ ਮੇਰੇ ਭਰਾ ਨੂੰ ਇਹ ਕਾਰ ਚਾਹੀਦੀ ਆ, ਮੈਂ ਸੁਣਿਆ ਵੀਰੇ ਇਹਦਾ ਇੰਜਣ, ਮੈਂ ਕਹਿੰਦਾ ਵੀ ਤਾਰੀਫਾਂ ਹੀ ਸੁਣੀਆਂ ਜਿਹਨੇ ਵੀ ਅੱਜ ਤੱਕ ਰੱਖੀ ਆ।
ਬਹੁਤ ਸੋਹਣਾ ਇੰਜਣ ਹੁੰਦਾ ਜੀ। ਹਾਂਜੀ, ਸਕਰੀਨ ਵਿੱਚ ਲੱਗੀ ਹੋਈ ਹੈ ਪੂਰੀ ਵਿੱਚੋਂ।
ਲਓ ਬਾਈ, ਓਵਰਵਿਊ ਚੈੱਕ ਕਰੋ ਕਾਰ ਦਾ, ਅੰਦਰੋਂ ਦੀ ਟੱਚ ਪਲੇਅਰ ਵੀ ਲੱਗਾ ਹੋਇਆ ਵਾ। ਤੇ ਗੱਡੀ ਦੇਖੋ ਤੁਸੀਂ ਅੰਦਰੋਂ ਦੀ ਇੱਕ ਵਾਰੀ, ਕੀ ਬਾਤ ਹੈ। ਇਹ ਸੀਟ ਕਵਰ ਕੰਪਲੀਮੈਂਟਰੀ ਆ।
ਹਾਂਜੀ।
ਆ ਕੀ ਕਹਿੰਦੇ, ਟੱਚ ਪਲੇਅਰ ਹੈ ਨਾ?
ਹਾਂਜੀ।
ਦੇਖੋ ਫੇ, ਡੀਜ਼ਲ ਦੀ ਹੈ ਨਾ ਇਹ?
ਡੀਜ਼ਲ ਦੀ ਹੈ ਜੀ।
ਡੀਜ਼ਲ ਦੀ ਕਾਰ ਆ। ਆਹ ਵੀਰੇ, ਉਹਦੇ ਬਾਅਦ ਇੱਕ ਹੋਰ।
2015 ਮਾਡਲ, ਫਸਟ ਓਨਰ, ਪੈਟਰੋਲ।
ਹਾਂ, ਠੀਕ ਹੈ।
3,30,000 ਰੁਪਏ ਜੀ।
ਤੇ ਜੈਨੂਅਨ?
ਚੱਲੀ 55,000। ਜੈਨੂਅਨ।
55,000 ਕੁੱਲ ਚੱਲੀ ਹੋਈ ਕਾਰ। ਦੇਖੋ ਵੇ, ਇਹਦਾ ਵੀ ਗੇੜਾ ਕਰਾ ਦਈਏ ਨਾ ਤੁਹਾਨੂੰ ਅੰਦਰੋਂ ਦੀ। ਆ ਜਾਓ, ਮੈਂ ਅੰਦਰੋਂ ਦੀ ਇਹਦਾ ਵੀ ਗੇੜਾ ਕਰਾ ਹੀ ਦਿੰਦਾ ਵਾ। ਕਾਰਾਂ ਨਾ ਵਾਕਈ ਸਹੀ ਗੱਲ ਆ, ਹਲੇ ਤੱਕ ਜਿੰਨੀਆਂ ਦਿਖਾਈਆਂ ਆਪਾਂ ਮੈਨੂਅਲ ਦਿਖਾਈਆਂ ਨਾ।
ਹਾਂਜੀ।
ਠੀਕ ਹੈ, ਦੇਖੋ ਜਰਾ ਬਾਈ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ ਆ। ਟੋਯੋਟਾ ਦਾ ਤਾਂ ਮੈਂ ਕਹਿੰਦਾ ਇੰਜਣ ਇੰਨੀਆਂ ਕੁ ਤਾਰੀਫਾਂ ਵਾ ਵੀ ਇੰਜਣ ਨਹੀਂ ਮਰਦਾ ਇਹਦਾ। ਦੇਖੋ ਫੇ, ਚਾਰੇ ਪਾਵਰ ਵਿੰਡੋ ਆ ਗਈਆਂ, ਪਾਵਰ ਸਟੀਅਰਿੰਗ ਆ।
ਪੈਟਰੋਲ ਹੈ ਜੀ।
ਇਹ ਪੈਟਰੋਲ ਆ?
ਪੈਟਰੋਲ, 3,30,000 ਰੁਪਏ।
3,30,000 ਦੀ ਪੈਟਰੋਲ, 15 ਮਾਡਲ, ਪਹਿਲੇ ਨਾਂ ਦੀ, 55,000 ਚੱਲੀ।
15 ਮਾਡਲ, ਫਸਟ ਓਨਰ। ਚੱਲੀ।
ਆਹਾ ਵੀਰੇ।
ਇਹ ਆ ਗਈ ਕਰੋਲਾ ਅਲਟਸ, 2009 ਮਾਡਲ।
ਹਾਂ।
29 ਤੱਕਰ ਪਾਸ ਜੀ।
ਠੀਕ ਹੈ ਵੀਰੇ।
Second owner.
ਠੀਕ ਹੈ ਵੀਰੇ।
1,35,000 ਰੁਪਏ।
1,35,000। ਬਾਈ ਮੈਂ ਨਾ ਇੱਕ ਚੀਜ਼ ਕਰਦਾ ਹੁੰਦਾ, ਤੁਸੀਂ ਵੀਡੀਓ 'ਚ ਦੇਖਿਆ ਹੋਊਗਾ ਵੀ ਮੈਂ ਸਟਾਰਟਿੰਗ ਦੇ ਉੱਤੇ ਨਾ ਜਿਹੜੀਆਂ ਮੇਰੇ ਭਰਾਵਾਂ ਦੀਆਂ ਡਿਮਾਂਡ ਵਾਲੀਆਂ ਸਸਤੀਆਂ ਕਾਰਾਂ ਹੁੰਦੀਆਂ ਨਾ, ਮੈਂ ਉਹ ਜ਼ਰੂਰ ਲਾਨਾ ਮੂਹਰੇ ਵੀਡੀਓ 'ਚ। ਤੇ ਐਤਕੀ ਮੈਂ ਕਨਫਿਊਜ਼ ਹੋ ਰਿਹਾ ਵੀ ਮੈਂ ਕਿਹੜੀ ਕਾਰ ਲਾਵਾਂ ਤੇ ਕਿਹੜੀ ਛੱਡਦਾ।
ਹਾਂਜੀ।
ਦੇਖੋ ਬਾਈ, ਟੋਯੋਟਾ ਦੀ, ਤੇ ਇਹ ਪੈਟਰੋਲ ਹੈ?
ਪੈਟਰੋਲ, ਪੈਟਰੋਲ।
ਅੱਛਾ, ਪੈਟਰੋਲ ਦੀ ਕਾਰ ਹੈ,
2009 ਮਾਡਲ, 29 ਤੱਕਰ ਪਾਸ, ਸੈਕਿੰਡ ਓਨਰ।
Second owner.
60-65 ਹਜ਼ਾਰ ਚੱਲੀ ਹੋਈ।
ਠੀਕ ਹੈ, ਪੈਟਰੋਲ ਦੀ ਕਾਰ ਆ। ਆ ਵੀ ਪੈਟਰੋਲ ਆ, ਇਟਿਓਸ ਵੀ ਪੈਟਰੋਲ ਆ, ਤੇ ਨਾਲੇ ਉਹ ਆਪਣੀ ਜਿਹੜੀ ਡੀਆਰ ਸੀ ਉਹ ਵੀ ਪੈਟਰੋਲ ਆ।
ਹਾਂਜੀ ਹਾਂਜੀ, ਉਹ ਪਰਲੀ 15 ਮਾਡਲ ਡੀਜ਼ਲ ਹੈ ਜੀ। ਹਾਂਜੀ।
ਹੁਣ ਤੁਹਾਨੂੰ ਵੀਰੇ ਇਨੋਵਾ ਦਿਖਾਈਏ, ਜਿਹੜੀ ਆਪਾਂ ਕਹਿ ਰਹੇ ਸੀ, ਗੱਲ ਕਰ ਰਹੀ ਵੀ ਆ ਧੱਕੜ ਰੇਟ ਵਾਲੀ।
ਇਨੋਵਾ। ਹਾਂਜੀ।
ਆ ਜਾਓ ਫਿਰ, ਤੁਹਾਨੂੰ ਅੱਜ ਇਨੋਵਾ ਦਵਾਂਗੇ, ਤੁਸੀਂ ਕਹੋਗੇ ਵੀ ਵੀਰੇ ਸਵਾਦ ਆ ਗਿਆ, ਇਹੋ ਜਿਹਾ ਰੇਟ ਦੇਤਾ, ਇਹੋ ਜਿਹਾ ਰੇਟ ਤੁਹਾਨੂੰ ਮਿਲਣਾ ਨਹੀਂ। ਬਸ ਦਵਾ ਦਵ ਜੇਬ 'ਚ ਪੈਸੇ ਪਾ ਕੇ ਲਿਆਣੇ ਤੁਸੀਂ ਕੈਸ਼, ਠੀਕ ਹੈ ਜੀ, ਕੈਸ਼ ਦੀ ਡੀਲ ਰਹੂਗੀ। ਦਿਖਾ ਦਿਓ ਫਿਰ, ਦੱਸਿਓ ਵੀਰੇ।
2009 ਮਾਡਲ ਹੈ ਜੀ।
ਹਾਂ।
ਸੈਕਿੰਡ ਓਨਰ ਆ, ਕਸਟਮਰ ਦੀ ਕਾਰ ਹੈ ਜੀ। 1,65,000 ਰੁਪਏ ਦੀ ਆਪਾਂ ਕਾਰ ਦੇ ਦਾਂਗੇ ਐਸ ਹਾਂਜੀ ਹਾਂਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਐਜ਼ it is, ਜਿੱਦਾਂ ਵੀ ਆ। ਇੰਜਨ ਗੇਅਰ ਓਕੇ ਹੈ ਨਾ ਪੂਰਾ?
ਹਾਂਜੀ, ਟਾਇਰ ਟਾਇਰ ਵੀ ਨਵੇਂ ਆ ਜੀ ਬਿਲਕੁਲ, ਯੋਕੋਹਾਮਾ ਦੇ ਟਾਇਰ ਨੇ।
ਅੱਛਾ ਵੀਰੇ, ਟਾਇਰ ਵੀ ਓਕੇ ਆ ਹਨਾ? ਆ ਲਓ ਫੇ, ਦੇਖੋ ਫੇ ਜਰਾ ਹਨਾ, ਟਾਇਰ ਪੂਰੇ ਓਕੇ ਆ। ਬਾਕੀ ਇਹ ਆ ਵੀ ਹਲੇ ਧਵਾਣ ਵਾਲੀ ਆ ਗੱਡੀ ਮੇਰਾ ਭਰਾ।
ਹਾਂਜੀ
ਜਿਹੜੇ ਮੇਰੇ ਭਰਾ ਨੂੰ ਘੱਟ ਪੈਸਿਆਂ 'ਚ ਇਨੋਵਾ ਚਾਹੀਦੀ ਆ, ਉਹਦੇ ਲਈ ਇਹ ਕਾਰ ਆ। ਕੈਸ਼ ਦੀ ਡੀਲ ਰਹੂਗੀ, ਇਹ ਤੇ ਲੋਨ ਨਹੀਂ ਹੋਊਗਾ?
ਹਾਂਜੀ, ਨਹੀਂ, ਲੋਨ ਹੋ ਜਾਊਗਾ ਜੀ।
ਲੋਨ ਇਹ ਤੇ ਵੀ?
ਹਾਂਜੀ।
ਤੁਸੀਂ ਦੇਖ ਲਓ, ਸਿਰਾ ਕਰਾ ਰਹੇ ਹੋ ਫਿਰ।
ਨਹੀਂ ਨਹੀਂ, ਹੋ ਜਾਊਗਾ ਲੋਨ। ਪੱਕੀ ਪੱਕੀ ਹੈ ਜੀ।
ਪੱਕੀ ਗੱਲ ਆ ਨਾ? ਨੋਟ ਕਰੀ ਜਾਇਓ ਜਿਹੜੀਆਂ ਗੱਲਾਂ ਹੋ ਰਹੀਆਂ ਨਾਲ ਦੀ ਨਾਲ। ਆਹ ਵੀਰੇ।
2009 ਮਾਡਲ ਹੈ ਜੀ, 29 ਤੱਕ ਪਾਸ ਆ, ਇਹ ਵੀ 20 ਮਾਡਲ ਆ।
ਇਹ ਵੀ 20 ਆ।
VIP number ਦੇ ਨਾਲ ਆ ਜੀ।
ਅੱਛਾ।
ਆਪਾਂ ਦੇ ਦਾਂਗੇ 2,45,000।
2,45,000।
ਹਾਂਜੀ, ਨੰਬਰ ਸਮੇਤ ਹੈ ਜੀ।
ਆ ਇੱਕ ਨਾ ਵਰਡ ਹੁੰਦਾ ਅੰਗਰੇਜ਼ੀ ਦੇ ਵਿੱਚ ਸਪੀਚਲੈਸ, ਅੱਜ ਉਹ ਹੋ ਚੁੱਕਾ ਮੈਂ। ਇੱਕ ਵਾਰੀ ਨਾ ਓਵਰਵਿਊ ਚੈੱਕ ਕਰਾ ਦਿਓ ਕਾਰ ਦਾ। 20 ਵੇਰੀਐਂਟ ਆ, 2009 ਮਾਡਲ ਆ, 29 ਤੱਕ ਪਾਸ ਆ।
ਹਾਂਜੀ।
ਠੀਕ ਹੈ ਜੀ, ਆਓ ਫਿਰ ਜਰਾ ਅੰਦਰੋਂ ਦੀ ਗੇੜਾ ਕਰਾਈਏ।
ਅੰਦਰੋਂ ਦੀ ਨਾ ਗੇੜਾ ਰਹਿ ਜਵੇ। ਟੱਚ ਪਲੇਅਰ ਵੀ ਲੱਗਾ ਵੀਰੇ, ਦੇਖ ਲਓ ਬਾਈ।
ਟੌਪ ਵਾਲਾ ਮਾਡਲ ਆ ਜੀ।
ਅੱਛਾ, ਟੌਪ ਵਾਲਾ ਆ ਗਿਆ ਹਨਾ। ਦੇਖੋ ਬਾਈ, ਟੱਚ ਪਲੇਅਰ ਲੱਗਾ ਹੋਇਆ ਵਾ, ਨਾਲੇ ਤੁਹਾਨੂੰ ਪਤਾ ਟੋਯੋਟਾ ਇਨੋਵਾ ਤਾਂ ਫਿਰ ਇਨੋਵਾ ਹੀ ਆ ਨਾ, ਇਹਦੀਆਂ ਰੀਸਾਂ ਨਹੀਂ ਹੋ ਸਕਦੀਆਂ। ਕਰ ਲਿਓ ਕਾਲ। ਇਹਦਾ ਰੇਟ ਦੱਸਿਆ ਆਪਾਂ 2,45,000।
2,45,000।
ਤੇ ਉਹਦੇ ਬਾਅਦ ਵੀਰੇ ਆਹ ਡਿਜ਼ਾਇਰ।
ਡਿਜ਼ਾਇਰ ਆ ਗਈ ਜੀ, ਇਹ ਫਸਟ ਓਨਰ ਆ, 13 ਮਾਡਲ ਆ, ਬਟਾ 14 ਜੀ।
13/14।
ਹਾਂਜੀ, 3,30,000 ਰੁਪਏ ਦੇ ਦਾਂਗੇ ਜੀ।
3,30,000 ਦੀ। ਦੇਖੋ ਬਾਈ, ਡੀਜ਼ਲ ਆ ਵੀਰੇ?
ਡੀਜ਼ਲ ਆ ਜੀ।
ਡੀਜ਼ਲ ਦੀ ਕਾਰ ਆ, 3,30,000। ਹੁਣ ਤੁਸੀਂ ਰੇਟ ਅੱਜ ਸੁਣ ਕੇ ਇਹ ਕਹਿ ਰਹੇ ਹੋਵੋਗੇ ਵੀ ਵੀਰੇ ਇਹ ਕੀ ਹੋ ਰਿਹਾ ਵਾ ਨਾ, ਵੀ ਇਹ ਫੇਕ ਵੀਡੀਓ ਤਾਂ ਨਹੀਂ ਆ।
ਲੋਕ ਲੋਕ
ਫੇਕ ਕਮੈਂਟ ਨਾ ਕਰਿਓ ਮੇਰਾ ਭਰਾ। ਬਸ ਇਹ ਜਦੋਂ ਵੀਡੀਓ ਪਈ ਤੇ ਗੱਡੀਆਂ ਸਾਰੀਆਂ ਨਿਕਲ ਜਾਣੀਆਂ ਵਾ, ਮੈਨੂੰ ਇੰਨਾ ਪਤਾ ਵਾ। ਉਹੀ ਜਿਹੜਾ ਕਹਿੰਦਾ ਨਾ ਪਈ ਤੇ ਗਈ, ਉਹ ਕੰਮ ਹੋਣਾ ਵਾ। ਬਸ ਲਾਂਭਾ ਨਹੀਂ ਆਉਣਾ ਚਾਹੀਦਾ, ਤੁਸੀਂ ਆਣਾ ਜ਼ਰੂਰ ਆ। ਜਿਹੜਾ ਮੈਂ ਸਕਰੀਨ ਤੇ ਨੰਬਰ ਪਾਇਆ ਹੈ, ਜਿਹੜਾ ਪਹਿਲਾਂ ਆਊਗਾ ਉਹ ਪਹਿਲਾਂ ਲੈ ਆਊਗਾ, ਸਿੱਧੀ ਜੀ ਜਿਹੜੀ ਗੱਲ ਆ ਨਾ ਵੀਰੇ।
ਸਹੀ ਹੈ ਜੀ।
ਤੇ ਉਹਦੇ ਬਾਅਦ ਵੀਰੇ ਆਹ ਕਰੇਟਾ।
2018 ਮਾਡਲ ਆ ਜੀ, ਆਟੋਮੈਟਿਕ ਆ ਜੀ। ਆਪਾਂ ਦੇ ਦਾਂਗੇ 8,90,000 ਰੁਪਏ ਦੀ।
ਆਟੋਮੈਟਿਕ।
ਆਟੋਮੈਟਿਕ ਆ ਜੀ।
8,90,000। ਆਓ ਫਿਰ ਦੇਖੋ ਜਰਾ ਅੰਦਰੋਂ ਦੀ ਕਾਰਾਂ ਨਾ, ਫੇਰ ਇਦਾਂ ਦੀਆਂ ਫੇਰ ਇਹ ਕਹਿੰਦੇ ਆ ਵੀ ਚੀਜ਼ ਜਿਹੜੀ ਹੁੰਦੀ ਆ ਨਾ। 8,90,000 ਰੇਟ ਆ। ਰੇਟ ਸਾਰੇ ਹੀ ਬੜੇ ਜੈਨੂਅਨ ਲੱਗੇ ਬਾਈ ਮੈਨੂੰ। ਮੈਂ ਖੁਦ ਦੱਸਾਂ ਤੁਹਾਨੂੰ ਵੀ ਮੈਨੂੰ ਸਵਾਦ ਆ ਗਿਆ ਰੇਟ ਸੁਣ ਕੇ।
ਹਾਂਜੀ ਹਾਂਜੀ, ਨਹੀਂ, ਆਪਣੀ ਕਾਰਾਂ ਵੀ ਨਵੀਆਂ ਹੋਣਗੀਆਂ ਜੀ, ਇਹਦੀ ਗਾਰੰਟੀ ਹੋਊਗੀ।
ਹਾਂ
ਹਜੇ ਤਾਂ ਆਪਾਂ ਛੋਟਾ ਮਾਲ ਹੀ ਸਾਰਾ ਸਟਾਕ ਅੱਜ ਦਿਖਾਇਆ ਤੁਹਾਡੇ ਨਾਲ, ਸ਼ਾਇਦ ਆਪਾਂ ਅਗਲੇ ਵੀਕ ਕਰ ਲਈਏ, ਵੱਡਾ ਸਟਾਕ ਸਾਰਾ ਦਿਖਾਵਾਂਗੇ ਜੀ।
ਹਾਂ, ਉਹਦੇ 'ਚ ਵੱਡਾ ਸਟਾਕ ਸਾਰਾ ਆਊਗਾ।
ਹਾਂ, ਉਹ ਸਾਰਾ ਵੱਡਾ ਦਿਖਾ ਦਾਂਗੇ ਜੀ।
ਚਲੋ ਇਹ ਵੀ ਪਹਿਲਾਂ ਹੀ ਕਲੀਅਰ ਹੋ ਗਿਆ ਵਾ ਵੀ ਚੈਨਲ ਨਾਲ ਜੁੜ ਜਾਓ ਜਿਹੜੇ ਮੇਰੇ ਭਰਾ। ਹੁਣ ਇਹ ਤਾਂ ਸੀਗੇ ਛੋਟੀਆਂ ਕਾਰਾਂ ਵਾਲੇ, ਜਿਨ੍ਹਾਂ ਨੇ ਵੱਡੀਆਂ ਕਾਰਾਂ ਲੈਣੀਆਂ ਨਾ ਸਸਤੇ ਰੇਟਾਂ 'ਚ, ਨਾਲੇ ਜ਼ਿੰਮੇਵਾਰੀ ਫੁੱਲ ਚਾਹੀਦੀ ਆ, ਉਹਨਾਂ ਦੀ ਵੀ ਡਿਮਾਂਡ ਪੂਰੀ ਕਰਾਂਗੇ। ਬਸ ਚੈਨਲ ਨਾਲ ਜੁੜ ਜਾਓ, ਸਬਸਕ੍ਰਾਈਬ ਵਾਲਾ ਜਿਹੜਾ ਬਟਨ ਆ ਉਹਦਾ ਕੋਈ ਪੈਸਾ ਨਹੀਂ ਲੱਗਦਾ, ਬਸ ਤੁਸੀਂ ਦੱਬ ਲਿਓ ਉਹਨੂੰ। ਤੇ ਨਾਲੇ ਇੱਕ ਚੀਜ਼ ਹੋਰ ਕਰਿਓ ਮੇਰਾ ਭਰਾ, ਕਮੈਂਟ ਕਰਕੇ ਦੱਸਿਓ ਵੀ ਕਿਹੜਾ ਮੇਰਾ ਭਰਾ ਕਿਹੜੇ ਕਿਹੜੇ ਪਿੰਡ, ਕਿਹੜੇ ਕਿਹੜੇ ਸ਼ਹਿਰ ਤੇ ਕਿਹੜੇ ਕਿਹੜੇ ਕਸਬੇ ਤੋਂ ਜੁੜਿਆ ਹੋਇਆ, ਮੈਂ ਜਾਣਨਾ ਚਾਹੁੰਦਾ ਵਾ। ਉਹਦੇ ਬਾਅਦ ਵੀਰੇ ਆਹ
2011 ਮਾਡਲ ਮੇਕਰ ਹੈ ਜੀ, ਫਸਟ ਓਨਰ, ਟਾਇਰ ਚਾਰੇ ਨਵੇਂ ਜੀ, 1,25,000 ਰੁਪਏ ਦੇ ਦਾਂਗੇ ਜੀ।
ਹਾਂ, ਲਓ ਫੇਰ ਰੇਟ ਹੀ ਚੱਕੋ ਨਾ ਫੇਰ।
ਟੌਪ ਵਾਲਾ ਮਾਡਲ ਆ ਜੀ, ਪੁਸ਼ ਬਟਨ ਸਟਾਰਟ ਆ ਜੀ, ਪੁਸ਼ ਬਟਨ ਸਟਾਰਟ,
ਅੱਛਾ, ਪੁਸ਼ ਬਟਨ ਸਟਾਰਟ ਵਾਲੀ ਆ ਇਹ। ਦੇਖੋ ਫੇ ਮਾਈਕਰਾ ਦੀਆਂ ਵੀ ਬੜੀਆਂ ਮਤਲਬ ਕਿ ਗੱਲਾਂ ਬਾਤਾਂ ਨੇ। ਦੇਖੋ ਫੇ ਜਰਾ, ਰੇਟ ਦੱਸਿਆ ਆਪਾਂ ਇਹਦਾ 1 ਲੱਖ ਤੇ 25,000, 1.25 ਲੱਖ ਦੀ ਕਾਰ ਆ, ਨਾਲੇ ਪੁਸ਼ ਬਟਨ ਸਟਾਰਟ ਆ, ਬਿਨਾਂ ਚਾਬੀ ਤੋਂ ਡੀਜ਼ਲ ਦੀ ਕਾਰ ਆ ਵੀਰੇ, ਐਵਰੇਜ ਵੀ ਵਧੀਆ ਛੱਡ ਦਿੰਦੀ।
25,000 ਡੀਜ਼ਲ ਚ, ਐਵਰੇਜ 24-25 ਦੀ ਐਵਰੇਜ ਹੈ ਜੀ।
ਤੇ ਬਾਈ ਹੋਪ ਕਰਦੇ ਆ ਜਿੰਨੀਆਂ ਤੁਹਾਨੂੰ ਕਾਰਾਂ ਦਿਖਾਈਆਂ ਵੀ ਤੁਹਾਨੂੰ ਕਾਰਾਂ ਦੇ ਰੇਟ ਸੁਣ ਕੇ ਐਨ ਪੂਰੀ ਤਸੱਲੀ ਹੋਈ ਹੋਊਗੀ, ਵੀ ਰੂਹ ਜਿਹਨੂੰ ਕਹਿੰਦੇ ਆ ਨਾ ਵੀ ਆਪਾਂ ਰੂਹ ਨੂੰ ਠੰਡ ਪੈ ਗਈ, ਉਹ ਕੰਮ ਹੋਇਆ ਹੋਊਗਾ। ਕਿਉਂਕਿ ਬਹੁਤ ਕੋਸ਼ਿਸ਼ ਰਹਿੰਦੀ ਆ ਵੀ ਜਿਹੜੇ ਮੇਰੇ ਭਰਾ ਜਿਨ੍ਹਾਂ ਦਾ ਬਜਟ ਘੱਟ ਆ ਨਾ, ਉਹਨਾਂ ਨੂੰ ਆਪਾਂ ਕਾਰਾਂ ਦਵਾ ਸਕੀਏ। ਤਾਂ ਤੁਸੀਂ ਇਹ ਹਿਸਾਬ ਲਾ ਕੇ ਚੱਲੋ ਵੀ ਅੱਜ ਜਿੰਨਾ ਸਟਾਕ ਖੜਾਇਆ ਵਾ ਸਾਰਾ ਤੁਹਾਡੇ ਲਈ ਉਹ ਆ, ਜਿਹੜੇ ਮੇਰੇ ਭਰਾ ਵੀਡੀਓ ਦੇਖਦੇ ਪਏ। ਲੋਨ ਹਰੇਕ ਗੱਡੀ ਦੇ ਉੱਤੇ ਵੀਰੇ ਨੇ ਕਿਹਾ ਵਾ ਵੀ ਹੋ ਜਾਊਗਾ, ਬਸ ਤੁਹਾਡਾ ਕੰਮ ਇੰਨਾ ਕੁ ਰਹੂਗਾ ਵੀ ਤੁਸੀਂ ਪਿੰਡ ਖੇੜੀ ਪਹੁੰਚਣਾ ਵਾ। ਲੁਧਿਆਣੇ ਤੋਂ ਜੇ ਦੱਸਣਾ ਹੋਵੇ ਵੀ ਇੱਥੇ ਆਉਣਾ ਹੋਵੇ, ਮੁੱਲਾਂਪੁਰ ਤੋਂ ਦੱਸਣਾ ਹੋਵੇ, ਆਉਣਾ ਹੋਵੇ, ਕਿੱਦਾਂ ਸਮਝਾਉਂਗੇ?
ਮੁੱਲਾਪੁਰ ਤੋਂ ਬੱਦੋਵਾਲ ਸੋਹਣੀ ਕੋਲੋਂ ਜੀ, ਲਲਤੋਂ ਦੇ ਨਾਲ ਹੀ ਖੇੜੀ ਪਿੰਡ ਹੈ ਜੀ।
ਹੂੰ ਹੂੰ
ਇੱਧਰੋਂ ਜੇ ਆਪਣਾ ਲੁਧਿਆਣੇ ਚੋਂ ਆਉਣਾ, ਦੁੱਗਰੀ ਦੇ ਨਾਲ ਖੇੜੀ ਪਿੰਡ ਹੈ ਜੀ।
ਦੁੱਗਰੀ ਦੇ ਨਾਲ,
ਲੁਧਿਆਣੇ ਦੇ ਵਿੱਚ ਹੀ ਪੈ ਜਾਂਦੇ ਜੀ ਉਹ ਜੀ, ਕੋਈ ਬਾਹਲਾ ਦੂਰ ਨਹੀਂ ਹੈ।
ਮਤਲਬ ਥੋੜੇ, ਹਾਂ ਬਾਹਲਾ ਦੂਰ ਨਹੀਂ ਆ, ਲੁਧਿਆਣੇ ਦੇ ਬਿਲਕੁਲ ਨਾਲ ਹੀ ਆ।
ਹਾਂਜੀ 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 ਹਾਂਜੀ
ਤੁਹਾਨੂੰ ਮੁੱਲਾਂਪੁਰ ਵਾਲਿਆਂ ਨੂੰ ਦੱਸਤਾ, ਜਿਹੜੇ ਮੁੱਲਾਂਪੁਰ ਤੋਂ ਆਉਣਗੇ ਉਹ ਲਲਤੋਂ ਦੇ ਵਿੱਚੋਂ ਦੀ ਹੋ ਕੇ ਖੇੜੀ ਆ ਜਾਣ, ਹਨਾ।
ਹਾਂਜੀ ਹਾਂਜੀ
ਤੇ ਜਿਹੜੇ ਮੇਰੇ ਭਰਾ ਆਣਗੇ ਦੂਜੀਆਂ ਸਾਈਡਾਂ ਤੋਂ, ਉਹ ਇੱਥੇ ਲੁਧਿਆਣੇ ਤੋਂ ਹੀ ਦੁੱਗਰੀ ਆਣਾ ਵਾ, ਦੁੱਗਰੀ ਤੋਂ ਲੋਕੇਸ਼ਨ ਬਿਲਕੁਲ ਨਾਲ ਹੀ ਆ, 5-6 ਕਿਲੋਮੀਟਰ ਦੀ ਦੂਰੀ ਤੇ ਆ ਮੇਰੇ ਖਿਆਲ ਨਾਲ।
ਹਾਂਜੀ ਹਾਂਜੀ।
ਤੇ ਬਾਈ ਕਮੈਂਟ ਕਰਕੇ ਦੱਸਿਓ ਵੀ ਜਿੰਨੀਆਂ ਕਾਰਾਂ ਤੁਹਾਨੂੰ ਦਿਖਾਈਆਂ, ਤੁਹਾਨੂੰ ਰੇਟ ਕਿੰਨੇ ਕੁ ਵਧੀਆ ਲੱਗੇ ਤੇ ਕੰਡੀਸ਼ਨ ਤੁਹਾਨੂੰ ਕਿਹੋ ਜਿਹੀ ਲੱਗੀ। ਸਭ ਤੋਂ ਵਧੀਆ ਗੱਲ ਇਹ ਆ ਵੀ ਵੀਰੇ ਹੋਣੀ ਇੰਜਣ ਗੇਅਰ ਦੀ ਪੂਰੀ ਤਸੱਲੀ ਦਿੰਦੇ। ਇਹ ਨਹੀਂ ਆ ਵੀ ਜੇ ਤੁਹਾਨੂੰ ਕਾਰਾਂ ਸਸਤੇ ਰੇਟ ਤੇ ਦੇ ਰਹੇ ਆ ਤਾਂ ਉਹਨਾਂ ਦੇ ਇੰਜਣ ਗੇਅਰ ਇਹੋ ਜਿਹੇ ਹੋਣਗੇ। ਪੂਰਾ ਓਕੇ ਰਿਪੋਰਟ ਕੰਮ ਆ। ਬਾਈ ਦੇ ਕੰਮ ਨੂੰ ਸਪੋਰਟ ਕਰੋ ਬਾਈ, ਮੈਂ ਸਕਰੀਨ ਤੇ ਨੰਬਰ ਪਾਏ ਹੋਏ ਆ। ਚੰਗੇ ਕੰਮ ਨੂੰ ਸਪੋਰਟ ਕਰਨਾ ਮੈਂ ਬਾਰ-ਬਾਰ ਕਹਿ ਰਿਹਾ ਵੀ ਤੁਹਾਡੀ ਜ਼ਿੰਮੇਵਾਰੀ ਆ। ਤੇ ਬਾਕੀ ਸਾਡੀ ਮਿਹਨਤ ਵੀ ਦੱਸਿਆ ਕਰੋ ਵੀ ਕਿਵੇਂ ਲੱਗਦੀ ਆ, ਕਿਉਂਕਿ ਇੱਦਾਂ ਦੀਆਂ ਜਗ੍ਹਾ ਲੱਭਣੀਆਂ ਤੁਹਾਡੇ ਲਈ ਬਹੁਤ ਮੁਸ਼ਕਲ ਨਾਲ ਹੁੰਦੀਆਂ, ਕਿਉਂਕਿ ਇਹੋ ਜਿਹੀਆਂ ਜਗ੍ਹਾ ਬਹੁਤ ਰੇਅਰ ਹੁੰਦੀਆਂ ਜਿੱਥੇ ਵਧੀਆ ਰੇਟਾਂ ਤੇ ਜਾਇਜ਼ ਕਾਰਾਂ ਮਿਲਣ। ਤੇ ਤਦ ਤੱਕ ਲਈ ਜੀ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।